ਨਿਸ਼ਕਾਮ ਸੇਵਾ ਇਹ, ਕਿਸੇ ਤੋਂ ਕੋਈ ਹੋਰ ਨਹੀਂ ਸੇਵਾ ਲਈ ਜਾਂਦੀ। ਪੰਜ ਦਸ ਪਿੰਡਾਂ ਤੋਂ ਸ਼ੁਰੂ ਹੁੰਦੀ ਹੋਈ ਸੇਵਾ ਇਹ ਤਕਰੀਬਨ ਅੱਸੀ ਨੱਬੇ ਪਿੰਡਾਂ ਦੇ ਵਿੱਚੋਂ ਦੁੱਧ ਇਕੱਤਰ ਕਰਿਆ ਜਾਂਦਾ। ਪਰਿਵਾਰ ਵਿਛੋੜਾ ਸਾਹਿਬ ਤੋਂ ਲੈ ਕੇ ਟੁੱਟੀ ਗੰਢੀ ਸ੍ਰੀ ਮੁਕਤਸਰ ਸਾਹਿਬ ਤੱਕ ਦੁੱਧ ਪਹੁੰਚਾਇਆ ਜਾਂਦਾ।
ਗੁਰਦੁਆਰਾ ਛੰਨ ਬਾਬਾ ਕੁੰਮਾ ਮਾਸਕੀ ਵਿਖੇ ਮੌਜੂਦ ਹਾਂ, ਜਿੱਥੇ ਸ਼ਹੀਦੀ ਪੰਦਰਵਾੜੇ ਨੂੰ ਲੈ ਕੇ ਸੇਵਾ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਆਮ ਤੌਰ ਤੇ ਤੁਸੀਂ ਲੰਗਰਾਂ ਦੀ ਜਾਂ ਫਿਰ ਜੋੜਿਆਂ ਦੀ ਸੇਵਾ ਦੇਖੀ ਹੋਣੀ, ਲੇਕਿਨ ਇੱਥੇ ਇੱਕ ਅਨੋਖੀ ਸੇਵਾ ਕੀਤੀ ਜਾ ਰਹੀ ਹੈ। ਦੁੱਧ ਅਤੇ ਸਾਬਣ ਦੀ ਸੇਵਾ ਕੀਤੀ ਜਾ ਰਹੀ ਹੈ, ਲੇਕਿਨ ਉਹ ਕੇਵਲ ਇਸੇ ਥਾਂ ਤੇ ਨਹੀਂ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਦੇ ਨਾਲ ਸੰਬੰਧਿਤ ਬਹੁਤ ਸਾਰੇ ਸਥਾਨਾਂ ਦੇ ਉੱਤੇ ਇਹ ਸੇਵਾ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਸ਼ਹੀਦੀ ਪੰਦਰਵਾੜਾ, ਸ਼ਹੀਦੀ ਸਭਾ ਜਿਵੇਂ ਚੱਲਦੀ ਆ, ਉਵੇਂ ਉਵੇਂ ਅਲੱਗ-ਅਲੱਗ ਗੁਰੂ ਘਰਾਂ ਦੇ ਵਿੱਚ ਇਹ ਸੇਵਾ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਤਾਂ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਕੌਣ ਇਹ ਲੋਕ ਨੇ ਅਤੇ ਕਿਸ ਤਰ੍ਹਾਂ ਇਹ ਸੇਵਾ ਕਰਨ ਦਾ ਇਹਨਾਂ ਨੇ ਅ, ਆਰੰਭ ਕੀਤਾ। ਤਾਂ ਸਭ ਤੋਂ ਪਹਿਲਾਂ ਹੀ ਤੁਸੀਂ ਆਪਣਾ ਨਾਮ ਦੱਸੋ ਤੇ ਤੁਸੀਂ ਦੱਸੋ ਕਿ ਜੇ ਤੁਹਾਡੀ ਸੰਸਥਾ ਦਾ ਕੀ ਨਾਮ ਹੈ ਅਤੇ ਸੇਵਾ ਤੁਸੀਂ ਅ, ਕਿਸ ਤਰ੍ਹਾਂ ਆਰੰਭ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਸੰਸਥਾ ਦਾ ਨਾਮ ਹੈ ਨਿਸ਼ਕਾਮ ਦੁੱਧ ਕਮੇਟੀ, ਅ, ਨਗਰ ਅਕਾਲਗੜ੍ਹ, ਜ਼ਿਲ੍ਹਾ ਮੋਹਾਲੀ। ਤੇ ਇਹ ਸੇਵਾ ਤਕਰੀਬਨ ਅੱਜ ਤੋਂ ਤੀਹ ਬੱਤੀ ਸਾਲ ਪਹਿਲਾਂ ਗਿਆਨੀ ਅਮਰੀਕ ਸਿੰਘ ਜੀ, ਜੋ ਪਿਛਲੇ ਸਾਲ ਦੇ ਵਿੱਚ ਸਵਰਗ ਸੁਧਾਰ ਗਏ, ਉਹਨਾਂ ਵੱਲੋਂ ਤੇ ਇਹ ਸਾਰੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਕਰੀ ਗਈ ਸੀ। ਉਦੋਂ ਅਸੀਂ ਸਾਈਕਲਾਂ ਤੇ ਦੁੱਧ ਲੈ ਕੇ ਜਾਂਦੇ ਸੀ ਤੇ ਦਾਸ ਉਦੋਂ ਅੱਠਵੀਂ ਨੌਵੀਂ ਚ ਪੜ੍ਹਦਾ ਸੀ ਤੇ ਗਿਆਨੀ ਮੋਹਨ ਸਿੰਘ ਜੀ ਬਿਜਲੀ ਬੋਰਡ ਦੇ ਵਿੱਚ, ਭਾਈ ਗੁਰਮੀਤ ਸਿੰਘ ਜੀ, ਜਸਵਿੰਦਰ ਸਿੰਘ ਜੀ, ਹਰਜਿੰਦਰ ਸਿੰਘ ਜੀ ਭੋਜੇ ਮਾਜਰਾ, ਇਹ ਸਾਰਿਆਂ ਨੇ ਰਲ ਮਿਲ ਕੇ ਅਸੀਂ ਸਾਈਕਲਾਂ ਤੇ ਪਹਿਲਾਂ ਸੇਵਾ ਸ਼ੁਰੂ ਕਰੀ। ਉਸ ਤੋਂ ਬਾਅਦ ਫਿਰ ਅਸੀਂ ਮੋਟਰਸਾਈਕਲਾਂ ਤੇ ਸਕੂਟਰਾਂ ਤੇ ਵੀ ਲੈ ਜਾਂਦੇ ਰਹੇ ਤੇ ਹੁਣ ਪੰਜ ਦਸ ਪਿੰਡਾਂ ਤੋਂ ਸ਼ੁਰੂ ਹੁੰਦੀ ਹੋਈ ਸੇਵਾ ਇਹ ਤਕਰੀਬਨ ਅੱਸੀ ਨੱਬੇ ਪਿੰਡਾਂ ਦੇ ਵਿੱਚੋਂ ਦੁੱਧ ਇਕੱਤਰ ਕਰਿਆ ਜਾਂਦਾ। ਨਿਸ਼ਕਾਮ ਸੇਵਾ ਇਹ, ਕਿਸੇ ਤੋਂ ਕੋਈ ਹੋਰ ਨਹੀਂ ਸੇਵਾ ਲਈ ਜਾਂਦੀ ਤੇ ਕੇਵਲ ਦੁੱਧ ਜਿਹੜਾ ਹੈਗਾ ਉਹ ਲੰਗਰਾਂ ਦੇ ਵਿੱਚ ਪਰਿਵਾਰ ਵਿਛੋੜਾ ਸਾਹਿਬ ਤੋਂ ਲੈ ਕੇ ਟੁੱਟੀ ਗੰਢੀ ਸ੍ਰੀ ਮੁਕਤਸਰ ਸਾਹਿਬ ਤੱਕ ਦੁੱਧ ਪਹੁੰਚਾਇਆ ਜਾਂਦਾ ਹੈ।
ਕਿਹੜੇ ਕਿਹੜੇ ਗੁਰੂ ਘਰ ਦੇ ਵਿੱਚ ਦੁੱਧ ਪਹੁੰਚਾਇਆ ਜਾਂਦਾ ਏ ਤੇ ਸਾਬਣ ਤੁਸੀਂ ਪਹੁੰਚਾਉਂਦੇ ਹੋ? ਇੱਕ ਵਾਰ ਦੱਸ ਦਿਓ ਨਾ ਕਿ ਕਿਹੜੇ ਦਿਨ ਤੁਸੀਂ ਕਿਹੜੇ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹੋ।
ਇੱਕ ਸਾਡਾ ਸ਼ਡਿਊਲ ਬਣਿਆ ਵਾ ਜੀ। ਅਸੀਂ ਸਭਾ ਤੋਂ ਪਹਿਲਾਂ ਜਿਹੜੇ ਅ, ਸ਼ਹੀਦੀ ਪੰਦਰਵਾੜਾ ਹੈ, ਉਸ ਤੋਂ ਪਹਿਲਾਂ ਅਸੀਂ ਤਕਰੀਬਨ ਦੋ ਢਾਈ ਮਹੀਨੇ ਪਹਿਲਾਂ ਅਸੀਂ ਇੱਕ ਸ਼ਡਿਊਲ ਤਿਆਰ ਕਰ ਲੈਂਦੇ ਹਾਂ ਵੀ ਜਿਸ ਦਿਨ ਅਸੀਂ ਪਰਿਵਾਰ ਵਿਛੋੜਾ ਸਾਹਿਬ ਦੀ ਅ, ਸਭਾ ਹੈਗੀ ਹੈ, ਸੇਵਾ ਹੈਗੀ, ਉੱਥੇ ਉੱਥੇ ਦੁੱਧ ਲੈ ਕੇ ਜਾਂਦੇ ਹਾਂ। ਫਿਰ ਅਲੱਗ-ਅਲੱਗ ਨਗਰਾਂ ਦੇ ਵਿੱਚ, ਜਿਵੇਂ ਭੱਠਾ ਸਾਹਿਬ ਹੈਗਾ, ਅੱਗੇ ਚਮਕੌਰ ਸਾਹਿਬ, ਮਾਛੀਵਾੜਾ ਸਾਹਿਬ ਤੇ ਰਾਏਕੋਟ ਤੋਂ ਹੁੰਦੇ ਹੋਏ ਲਾਸਟ ਫਤਿਹਗੜ੍ਹ ਸਾਹਿਬ। ਇੱਧਰ ਅ, ਚਮਕੌਰ ਸਾਹਿਬ ਤੇ ਫਤਿਹਗੜ੍ਹ ਸਾਹਿਬ ਸਾਨੂੰ ਜ਼ਿਆਦਾ ਸਾਬਣ ਦੀ ਤੇ ਲੋੜ ਪੈਂਦੀ, ਅਸੀਂ ਉੱਥੇ ਸਾਬਣ ਵੀ ਦਿੰਦੇ ਹਾਂ। ਬਾਕੀ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ ਇਤਿਹਾਸਕ ਸਥਾਨ ਨੇ, ਉੱਥੇ ਜਿਵੇਂ ਦੁੱਧ ਦੀ ਜਿੱਥੇ ਸੇਵਾ ਹੁੰਦੀ ਹੈ, ਲੰਗਰਾਂ ਦੇ ਵਿੱਚ ਦੁੱਧ ਦੀ ਸੇਵਾ ਹੁੰਦੀ ਹੈ, ਉੱਥੇ ਅਸੀਂ ਦੁੱਧ ਪਹੁੰਚਾਉਣ ਦੀ ਸੇਵਾ ਕਰਦੇ ਹਾਂ। ਸਾਬਣ ਦੀ ਸੇਵਾ ਨਾਲ ਨਾਲ ਸਾਡੀ ਚੱਲਦੀ ਆ ਰਹੀ ਹੈ ਜੀ।
ਤੇ ਅਹ, ਸਾਬਣ ਦਾ ਕਨਸੈਪਟ ਕਿਵੇਂ ਕਿਵੇਂ ਆਇਆ ਦਿਮਾਗ 'ਚ? ਕਿਉਂਕਿ ਬਹੁਤ ਘੱਟ ਲੋਕ ਨੇ ਜਿਹੜੇ ਉਹ ਇਦਾਂ ਦਾ ਕਰਦੇ ਨੇ।
ਹਾਂਜੀ, ਜਦੋਂ ਅਸੀਂ ਦੁੱਧ ਲੰਗਰਾਂ ਦੇ ਵਿੱਚ ਪਾਉਣ ਜਾਂਦੇ ਰਹੇ ਫਤਿਹਗੜ੍ਹ ਸਾਹਿਬ, ਕਿਉਂਕਿ ਵੱਡਾ ਜੋੜ ਮੇਲਾ ਫਤਿਹਗੜ੍ਹ ਸਾਹਿਬ ਨੂੰ ਮੰਨਿਆ ਜਾਂਦਾ, ਉੱਥੇ ਅਸੀਂ ਦੇਖਿਆ ਕਿ ਆਰਜੀ ਜਿਹੜੇ ਟੈਂਟ ਲਾ ਕੇ ਉੱਥੇ ਪ੍ਰਸ਼ਾਸਨ ਵੱਲੋਂ ਬਾਥਰੂਮ ਵਗੈਰਾ ਬਣਾਏ ਹੈ, ਪਰ ਉੱਥੇ ਸਾਬਣ ਦੀ ਬੜੀ ਘਾਟ ਅਸੀਂ ਲੱਗਿਆ ਸਾਨੂੰ ਵੀ ਬੜੀ ਘਾਟ ਹੈ। ਇਸ ਕਰਕੇ ਅਸੀਂ ਸਾਬਣ ਦੀ ਸੇਵਾ ਵੀ ਨਾਲ ਨਾਲ ਸ਼ੁਰੂ ਕਰ ਲਈ ਕਿ ਅਸੀਂ ਸਾਬਣ ਵੀ ਉਹਨਾਂ ਜਿਹੜੇ ਬਾਥਰੂਮ ਬਣੇ ਹੈ ਉਹਨਾਂ ਵਿੱਚ ਸਾਬਣ ਵੀ ਅਸੀਂ ਰੱਖਦੇ ਹਾਂ। ਤੇ ਚਮਕੌਰ ਸਾਹਿਬ ਹੋ ਗਿਆ, ਫਤਿਹਗੜ੍ਹ ਸਾਹਿਬ, ਵੱਡੇ ਜੋੜ ਮੇਲੇ ਜਿੱਥੇ ਉਹਨੇ ਉੱਥੇ ਜ਼ਿਆਦਾ ਅਸੀਂ ਸੇਵਾ ਜਿਹੜੀ ਸਾਡੀ ਚੱਲਦੀ ਹੈ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ।